ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸ਼ਿੰਦਰ ਕੋਲ ਪਹੁੰਚ ਚੁੱਕੇ ਆ। ਦੇਖੋ ਅੱਜ ਤਿੰਨ ਚਾਰ ਦੇ ਲਗਭਗ ਝੋਟੀਆਂ, ਔਰ ਝੋਟੀਆਂ ਇੱਕ ਨਗੀਨੇ, ਔਰ ਨਗੀਨੇ ਹਰ ਵਾਰੀ ਹੁੰਦੇ, ਇਹੀ ਗੱਲਾਂ ਹੁੰਦੀਆਂ, ਪਰ ਜਿੱਥੇ ਤੁਹਾਨੂੰ ਪਤਾ ਸਿਫਤ ਕਰਨ ਵਾਲੀ ਹੁੰਦੀ ਹੈ, ਕੀਤੀ ਜਾਂਦੀ ਹੈ। ਬਾਕੀ ਬਾਈ ਜੀ ਨੇ ਗੱਲਬਾਤ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਹਾਂ ਸਰ, ਮੇਰਾ
ਚੜ੍ਹਦੀ ਕਲਾ ਜੀ। ਬਾਕੀ Sandeep dairy farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਿਛਲੀ ਵਾਰੀ ਐਡਰੈਸ ਮਗਰੋਂ ਦੱਸਿਆ ਸੀ, ਐਤਕੀ ਪਹਿਲਾਂ ਦੱਸ ਦਿੰਦੇ ਆ ਕਿ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਵੀ ਗੁਰਦਾਸਪੁਰ, ਨੇੜੇ ਆਪਾਂ ਨੂੰ ਮਿਰਜੇ ਦੀਆਂ ਕਾਦੀਆਂ ਪੈਂਦੀਆਂ। ਠੀਕ ਹੈ ਜੀ, ਕਸਬਾ ਵਾ, ਵੱਡਾ ਸ਼ਹਿਰ ਤੌਰ ਆ।
ਬਿਲਕੁਲ ਨਜ਼ਦੀਕ ਹੈ ਨਾ ਜੀ। ਹਾਂਜੀ ਹਾਂਜੀ,
ਤੇ ਬਟਾਲਿਓਂ ਅੱਗੇ ਮਿਰਜੇ ਦੀਆਂ ਕਾਦੀਆਂ, ਅੱਗੇਲੇ ਪਾਸੇ ਅਸੀਂ ਆ। ਜਿੰਨੇ ਵੀ ਆਉਣਾ ਫੋਨ ਲਾ ਕੇ ਆ।
ਹਾਂਜੀ, ਬਾਹ ਜੀ ਵਾਹ, ਬਿਲਕੁਲ,
ਠੀਕ ਹੈ ਜੀ। ਤੇ ਬਾਕੀ ਬੇਨਤੀਆਂ ਬਾਰ-ਬਾਰ ਇਹ ਆ ਵੀ ਮੇਰਾ ਵੀਰ ਇੱਥੇ ਆਓ, ਤਸੱਲੀ ਕਰੋ, ਕਰਕੇ ਤਸੱਲੀ ਤੇ ਮਾਲ ਲਓ, ਕਿਉਂਕਿ ਸਾਨੂੰ ਇਸ ਤਰ੍ਹਾਂ ਵਾ ਵੀ ਅਸੀਂ ਪਿੱਛੋਂ ਲੈ ਕੇ ਆਉਂਦੇ ਆ, ਅਸੀਂ ਇਦਾਂ ਹੀ ਗਾਂਹ ਫੜਾ ਦਿੰਦੇ ਆ।
ਵਾਹ ਜੀ ਵਾਹ। ਹਾਂਜੀ ਹਾਂਜੀ,
ਤੇ ਜੇ ਸੰਦੀਪ ਚੰਗੀ ਨਿਕਲ ਆਈ ਤੇ ਗੁਰਸ਼ਿੰਦਰ ਬਹੁਤ ਚੰਗਾ, ਉਹਦੇ ਨਾਲ ਦਾ ਬੰਦਾ ਹੀਰਾ ਕੋਈ ਨਹੀਂ।
ਹਾਂ, ਬੰਦਾ ਜੇ ਕਿ ਨਹੀਂ ਕਿ ਹਾਂ ਕਹਿੰਦਾ, ਹਾਂਜੀ
ਤੇ ਜੇ ਮਾੜਾ ਜਿਹਾ ਪਸ਼ੂ ਹੁੰਦਾ ਗੰਦਾ, ਉਹਨੂੰ ਨਹੀਂ ਕਹਿਣਾ ਯਾਰ ਉਹ ਬੰਦਾ, ਨਾ ਨਾ ਯਾਰ ਉਹ ਤੇ ਬਸ ਆਹ ਗੱਲ ਹੋ ਜਾਂਦੀ। ਇਹ ਕਰਕੇ ਮੇਰਾ ਵੀਰ ਸਾਡੇ ਘਰ ਦੀਆਂ ਨਹੀਂ ਗੀਆਂ, ਪਿੱਛੋਂ ਲੈ ਕੇ ਆਉਂਦੇ ਆ, 2 ਦਿਨ ਕੋਈ ਇੱਕ ਦਿਨ ਕੋਈ 2 ਘੰਟੇ ਰੁਕਦੀ ਆ।
ਹਾਂਜੀ ਹਾਂਜੀ,
ਤੇ ਇਸ ਤਰ੍ਹਾਂ ਵਾ ਵੀ ਤੁਸੀਂ ਆਪਣੀ ਤਸੱਲੀ ਕਰ ਲਿਆ ਕਰੋ। ਜਿੰਨੇ ਵੀ ਪੈਸੇ ਲਾਉਣੇ ਨੇ, ਜੇ ਲੱਖ ਰੁਪਈਆ ਮੱਝ ਤੇ ਲਾਉਣ ਲੱਗੇ ਹੋ ਤੇ 500 ਦਾ ਤੇਲ ਮਚਾ ਲਿਆ ਕਰੋ ਤੇ ਆ ਜਾਇਆ ਕਰੋ।
ਬਿਲਕੁਲ, ਵਾਹ ਜੀ ਵਾਹ, ਬਿਲਕੁਲ,
ਠੀਕ ਹੈ ਜੀ, ਇਹੋ ਬੇਨਤੀਆਂ। ਬਾਕੀ ਮਾਲ ਆਪਣੇ ਕੋਲ ਅੱਜ 6 ਝੋਟੀਆਂ ਸੀ ਸੰਦੀਪ ਜੀ, ਤੇ 2 ਆ ਹੁਣੇ ਤੁਹਾਡੇ ਪਹਿਲਾਂ ਚੜਾਈਆਂ 2 ਮਿੰਟ ਪਹਿਲਾਂ, ਤੇ ਇੱਕ ਸਵੇਰੇ ਇੱਥੇ ਪਿੰਡ ਦੇ ਬੰਦਿਆਂ ਝੋਟੀ ਲੈ ਲਈ।
ਹਾਂਜੀ ਹਾਂਜੀ, ਬਿਲਕੁਲ ਜੀ। ਚਲੋ ਠੀਕ, ਤੇ ਤਿੰਨ ਰਹਿ ਗਈਆਂ।
ਤੇ ਅੱਜ ਪਾਉਣੀਆਂ ਇਸੇ ਕਰਕੇ ਸੀ ਵੀ ਚੱਲ ਅੱਜ ਤੁਸੀਂ ਵੀ ਆਏ ਸੀ, ਆਪਣੇ ਕੋਲ ਮਾਲ ਵੀ ਖੜਾ ਸੀ, ਤੇ ਉਹ ਫਿਰ ਚਲੋ ਹੁਣ ਸਾਰ ਵਿਕਦਾ ਤੇ ਵਿਕਦਾ ਹੀ ਚੰਗਾ, ਵਿਕਣ ਦਾ ਚੰਗਾ ਲੱਗਦਾ।
ਹਾਂਜੀ, ਕੀ ਕਰੀਏ, ਅੱਡਾ ਹੈਗਾ ਜੀ, ਹੁਣ ਕੀ ਕਰੀਏ। ਚਲੋ ਆ ਜਾਓ।
ਤੇ ਆਹ ਵੇਖੋ ਇੱਕ ਨਾੜ, ਇਹ 4 ਦੰਦ ਦਾ ਬਾਈ।
ਪਹਿਲਾ ਸੂਆ ਜੀ, ਚਾਰ ਦੰਦ।
ਹਾਂ, ਇਹ ਕੱਲ ਸੂਈ ਆ ਰਾਤ, ਤੇ ਇਸ ਟਾਈਮ ਇਹਦੇ ਕੋਲ ਦੁੱਧ ਜਿਹੜਾ ਸੰਦੀਪ ਜੀ ਝੂਠ ਹੀ ਮਾਰੀਏ ਤੇ ਭਾਵੇਂ 15 ਕਿਲੋ ਆ, ਜਿਹੜਾ ਹੁੰਦਾ 7-8 ਕਿਲੋ ਬੋਲੇ ਦੀ ਸਟਾਰਟਿੰਗ।
ਹਾਂਜੀ ਹਾਂਜੀ ਹਾਂਜੀ, ਸਟਾਰਟਿੰਗ ਬਿਲਕੁਲ।
ਠੀਕ ਹੈ ਜੀ। ਤੇ ਸੀਲ ਇੰਨੀ ਆ ਵੀ ਜਿੱਧਰੋਂ ਦੀ ਮਰਜ਼ੀ ਬੱਚਾ ਛੱਡ ਲਓ, ਪੈਰ ਨਹੀਂ ਪੱਟਿਆ ਇਹਨੇ, ਬਹੁਤ ਜ਼ਿਆਦਾ ਠੰਡੀ ਧੀਰੀ ਆ ਬਈ ਐਦਾਂ ਤੇ ਚਲੋ।
ਅੱਛਾ ਠੀਕ, ਠੀਕ ਆ। ਨਹੀਂ ਹਾਂ, ਨਹੀਂ ਬਹੁਤ ਚੰਗੀ ਗੱਲ।
ਆਹ ਵੇਖੋ। ਠੀਕ ਹੈ ਜੀ। ਤੇ ਥਣ ਥੁਣ ਬੜਾ ਕੁਆਲਿਟੀ ਦਾ, ਚੋਣ ਬਹੁਤ ਵਧੀਆ।
ਉਧਰ ਹੀ ਆ ਗਿਆ ਨਾ ਜੀ, ਉਧਰ ਹੀ ਆ ਗਿਆ।
ਹਾਂਜੀ ਹਾਂਜੀ, ਆਪਾਂ ਥੋੜੀ ਬੋਲਦੇ ਆ, ਸਾਡਾ ਮਾਲ ਬੋਲੂਗਾ।
ਨਹੀਂ ਬਿਲਕੁਲ, ਮਾਲ ਬੋਲਦਾ ਬਿਲਕੁਲ।
ਹਾਂ, ਅਸੀਂ ਥੋੜੀ ਕਹਿਣਾ ਵਾ ਇਹ ਗੱਲ। ਤੇ ਕੱਟੀ ਹਾਈਟ ਲੈਂਥ ਵਾਲੀ ਆ, ਸਿਕੰਦਰ ਬੋਲਦੀ ਹੈ।
ਹਾਂਜੀ ਹਾਂਜੀ, ਬਿਲਕੁਲ। ਅੱਛਾ, ਸਿਕੰਦਰ ਬੋਲਦੀ ਹੈ, ਠੀਕ ਆ।
ਹਾਂਜੀ ਹਾਂਜੀ। ਤੇ ਇਸ ਤਰ੍ਹਾਂ ਵਾ ਵੀ ਉਹਨਾਂ ਦੇ ਕਹਿਣ ਮੁਤਾਬਕ, ਠੀਕ ਹੈ, ਜਿੱਥੋਂ ਲਈ ਆ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਆਪਾਂ ਜਿਹੜਾ ਨਾ ਟੀਕਾ ਇਹਦਾ ਲਵਾ, ਤੇ ਗਾਂਹ ਇਦਾਂ ਵਾ ਵੀ ਜਿਹਨੇ ਵੀ ਲੈਣੀ ਉਹ ਆਪਣੀ ਚੈੱਕ ਕਰਕੇ ਤਸੱਲੀ ਕਰਕੇ।
ਉਹਨਾਂ ਨੇ ਕਹਿਣਾ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਚੈੱਕ ਕਰਕੇ ਲਓ, ਤਸੱਲੀ ਕਰਕੇ ਲਓ।
ਠੀਕ ਹੈ ਜੀ।
ਬਾਕੀ ਝੋਟੀ ਦੱਸੀ ਜਾਂਦੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਦੇਖੋ, ਵੇਖੋ ਵੱਡੀ ਝੋਟੀ ਪੂਰੀ ਜ਼ਬਰਦਸਤ।
ਬਾਕੀ ਮੇਰੀ ਕੱਟੀ ਦੁੱਧ ਕੱਢੂਗੀ 12 ਤੋਂ ਪਲੱਸ, ਬਹੁਤ ਹੀ ਵਧੀਆ ਚੋਣ ਚਵਾ।
ਲਓ ਦੇਖੋ ਜੀ ਗੱਲ, ਕੱਟੀ ਮਗਰ ਆ ਗਈ ਜੀ, ਮਗਰ ਕੱਟਾ ਆ ਗਿਆ।
ਕੱਟਾ ਜੀ। ਮੇਰੇ ਕੋਲ ਤਾਂ ਸਵੇਰੇ ਆਈ ਆ, ਮੈਂ ਵੇਖਿਆ ਵੀ ਨਹੀਂਗਾ, ਕੱਟਾ ਹੀ ਹੈ।
ਹਾਂਜੀ ਹਾਂਜੀ, ਵਾਹ ਦੇਖੋ ਵੱਡੀ ਪੂਰੀ ਪੂਰੀ ਵੱਡੀ ਬਾਈ।
ਬਹੁਤ ਵੱਡਾ ਪਸ਼ੂ ਆ, ਪੂਰੀ ਫੁੱਲ ਲੈਂਥ। ਦੇਖੋ ਸਿੰਗ ਜਿਹੜਾ ਹੁੰਦਾ ਨਾ ਵੀ ਪਿਓਰ ਜਿਹੜੇ ਹੁੰਦੀਆਂ ਨਾ ਵੀ ਮੋਹਰਾਂ ਦੀਆਂ ਕੈਟਾਗਰੀਆਂ, ਪੂਰੀ ਟੌਪ 'ਚ ਆ।
ਹਾਂਜੀ ਹਾਂਜੀ, ਨਹੀਂ ਪਿਓਰ ਪਿਓਰ ਮੋਟਾ ਜੀ, ਪਿਓਰ।
ਅੱਗੇ ਬੰਦਾ ਤੁਰਿਆ ਜਾਂਦਾ ਉਹਦੇ ਵੇਖੋ ਮੋਢਿਆਂ ਤੇ ਉੱਪਰ ਦੀ ਆ ਰਿਹਾ ਉਹਦੇ, ਜਿਵੇਂ ਵੀ ਆ ਦੇਖੋ ਇੱਥੇ ਰੋਕੀ,
ਹੂੰ,
ਨਾ ਨਾ ਨਾ, ਆਰਾਮ ਨਾਲ, ਧੱਕਾ ਨਹੀਂ, ਧੱਕਾ ਨਹੀਂ ਕਰਨਾ, ਆਰਾਮ ਨਾਲ, ਜਾਣ ਦੇ, ਜਾਣ ਦੇ ਬੱਚੇ ਦੇ ਜਾਣ ਦੇ, ਕੋਈ ਗੱਲ ਜਾਣ ਦੇ।
ਹੌਲੀ ਹੌਲੀ ਹੌਲੀ। ਕੋਈ ਜਾਨ ਜਾਨ, ਬੱਚੇ ਬੱਚੇ ਕੋਲ ਜਾਓ, ਬੱਚੇ ਕੋਲ।
ਬੜੀ ਵੱਡੀ ਆ, ਫੁੱਲ ਵੇਖੋ ਹਾਈਟ ਤੇ ਫੁੱਲ ਪੂਰੀ ਲਿਬਾਸ ਵਾਲੀ ਐ ਲੇਵਾ ਬਣਾਊਗੀ, ਤਿਆਰ ਹੋਣੀ ਪੈਣ।
ਪੂਰਾ ਪੂਰਾ ਕਰ ਜੀ।
ਤਿਆਰ ਤੇ ਕਰਾਂਗੇ, ਜਿਹੜੇ ਸੱਜਣਾ ਨੂੰ ਪਤਾ ਨਾ ਵੀ ਪਸ਼ੂ ਕਿੱਦਾਂ ਤਿਆਰ ਕਰੀਦਾ, ਉਹਨਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਗੀ।
ਹਾਂਜੀ,
ਦੁੱਧ ਤੇ ਆ ਕੇ ਸਹੀ ਤਰੀਕੇ ਨਾਲ ਦੁੱਧ ਝੋਟੀ ਜਿਹੜੀ ਉਹ ਤਿਆਰ ਹੁੰਦੀ।
ਬਿਲਕੁਲ ਬਿਲਕੁਲ, ਪਤਾ ਲੱਗ ਗਿਆ ਬਾਈ ਜੀ ਝੋਟੀ। ਬਿਲਕੁਲ ਜੀ।
ਤੇ ਕੱਟੀਆਂ ਇਹੋ ਜਿਹੀਆਂ ਜਿਹੜੀਆਂ ਨੇ ਨਾ ਬਾਈ, ਲੈਣ ਜਾਂਦੇ ਆ ਨਾ, ਚਲੋ ਮੱਥੇ ਘੱਟ ਲੱਗਦੀਆਂ, ਮਿਹਨਤ ਬਹੁਤ ਕਰੀਦੀ ਆ, ਫਿਰ ਜਾ ਕੇ ਸਾਨੂੰ ਮਾਲ ਮਿਲਦਾ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਕੱਟੀ ਦਾ ਮੁੱਲ ਆਪਾਂ ਕਰਦੇ ਆ 1.35।
ਹਾਂਜੀ
ਬਾਕੀ ਇਦਾਂ ਵਾ ਵੀ ਵੀਡੀਓ ਤੇ ਗੱਲ ਜਦੋਂ ਹੁੰਦੀ ਹੈ ਤੇ ਫਿਰ ਆਹ ਮੁੱਲ ਉਸੇ ਤਰੀਕੇ ਦਾ ਰੱਖਿਆ।
ਹਾਂਜੀ, ਚਲੋ ਠੀਕ ਆ।
1.25 ਦੀ ਦੇ ਦੇ, 20 ਦੀ ਦੇ ਦਾਂਗੇ, ਦੇ ਦਾਂਗੇ, ਗੱਲ ਨਹੀਂ ਬਦਲ, ਕਿਉਂਕਿ ਮੁੱਲ ਤੇ ਵੇਖੋ 35 ਦੀ ਵੀ ਕੱਟੀ ਵਿਕ ਜਾਣੀ ਹੈ, ਅਜੇ ਤਾਂ ਪੁੜੇ ਵੀ ਨਹੀਂ ਚੱਕੇ।
1.20 ਦੀ ਚੱਲਣ ਦੋ, 20 ਦੀ ਬਸ ਠੀਕ ਆ। ਹਾਂਜੀ, ਥੋੜੇ ਜਿਹੇ
ਤੇ ਕਿਨਾਰੀ ਵਾਲਾ ਸਿੰਗ ਆ, ਪਿਓਰ ਜਿਹੜੀਆਂ ਕੈਟਾਗਰੀਆਂ ਉਹਨਾਂ ਨੂੰ ਮੋਹਰ ਆ ਦੀ।
ਮੋਰਾ। ਚਲੋ
ਤੇ ਬਾਕੀ ਸਤਿਗੁਰ ਮਿਹਰ ਕਰੇ, ਜਿਹੜਾ ਵੀ ਲਏ ਉਹਨੂੰ ਸੁੱਖ ਹੰਢਾਉਣੀ ਹੋਵੇ।
ਆ ਬਸ ਬਸ ਲੈਣੀ ਤੇ ਇਹ ਵੀ ਪਹਿਲੇ ਸੂਏ ਜੀ।
ਇਹ ਦੂਜਾ ਸੂਆ ਜੀ, ਇਹ ਦੂਜਾ ਸੂਆ, ਅੱਜ ਨੂੰ ਚੌਥਾ ਦਿਨ ਸੂਈ ਨੂੰ ਹੈ।
ਅੱਛਾ, ਹਾਂਜੀ,
ਅੱਜ ਦੁੱਧ ਜਿਹੜਾ ਇਹਦੇ ਕੋਲ 10-11 ਕਿਲੋ ਖਾਲੀ ਹੋਣ ਤੋਂ ਬਾਅਦ ਇਹਦੀ ਸਟਾਰਟਿੰਗ ਆ।
ਅੱਛਾ,
ਤੇ ਦੁੱਧ ਇਹ ਕਰੇ 14, ਦੁੱਧ ਇਹ ਕਰੇ 15, ਉਹ ਸੇਵਾ ਤੇ ਡਿਪੈਂਡ ਕਰਦਾ।
ਹੂੰ,
ਮਾਲਕਾਂ ਨੇ ਇਹ ਗੱਲ ਦੱਸੀ ਆ ਕਿ ਪਹਿਲੇ ਸੂਏ 12 ਕਿਲੋ ਦੁੱਧ।
ਅੱਛਾ, ਮੈਂ ਵੱਡੀ
ਠੀਕ ਹੈ। ਹੁਣ ਇਸ ਤਰ੍ਹਾਂ ਵਾ ਵੀ ਝੋਟੀ ਦਾ ਲਿਬਾਸ ਤੇ ਸਰੀਰ ਉਹ ਕਹਿੰਦਾ ਵੀ ਦੁੱਧ ਵਾ।
ਵੱਡੀ
ਹੁਣ ਵੀ ਸਟਾਰਟ ਮਤਲਬ 4 4.5 ਕਿਲੋ ਬੱਚੇ ਨੂੰ ਅਗਲੇ ਥਣ ਪਿਆ ਕੇ ਅਸੀਂ ਦੁੱਧ ਕੱਢਣ ਡਏ।
ਨਹੀਂ ਕੱਟੇ ਕਟਾਈ ਦੀ।
ਕੱਟੀ ਇਹ ਕੱਟਾ ਮਗਰ, ਕੱਟੀ ਉਹਦੇ ਮਗਰ, ਉਹਦੇ ਮਗਰ ਕੱਟੀ।
ਅੱਛਾ, ਇਹਦੇ ਮਗਰ ਵੀ ਕੱਟੇ ਆ। ਲਓ ਜੀ, ਇਹ ਵੀ ਦੇਖੋ ਪੂਰੀ ਵੱਡੀ ਝੋਟੀ ਆ, ਪਰ ਜਿਹੜੀ ਵੱਡੀ ਉਹ ਵੱਡੀ ਕਿਹਾ ਜਾਊਗਾ ਜੀ।
ਹਾਂਜੀ, ਵੱਡੀ ਕਿਹਾ ਜਾਣਾ ਬਾਈ ਜੀ।
ਹਾਂਜੀ ਹਾਂ, ਝੋਟੀ ਦੀ ਆ ਦੇਖੋ ਕੱਦ ਕਾਠ ਵਧੀਆ।
ਐਵੇਂ ਮਤਲਬ ਵੀ ਧਿਆਨ ਨਾਲ ਜੀ, ਧਿਆਨ ਨਾਲ, ਤੱਕ ਨਾ, ਆਰਾਮ ਆਰਾਮ ਨਾਲ।
ਹੌਲੀ ਮਾਮਾ ਜੀ।
ਉਹ ਕਿੱਥੇ ਗਿਆ
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਵੇਖੋ ਚੌੜਾ।
ਹਾਂ, ਚੰਗੀ ਝੋਟੀ ਜੀ।
ਹਾਂ, ਇਹ ਨਾ ਬੌਲੇ ਤੋਂ ਖਾਲੀ ਹੋਣ ਤੋਂ ਬਾਅਦ ਅਜੇ ਦੁੱਧ ਤੇ ਚੱਲੀ ਆ, ਤੇ ਜਦੋਂ 2 ਜਾਂ 4 ਦਿਨ ਬਾਅਦ ਪੂਰੀ ਆਈ ਨਾ, ਲੇਵੇ ਦੇ ਆਹ ਮੱਕੜ ਕੱਢ ਦੂਗੀ।
ਹਾਂਜੀ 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 ਹਾਂਜੀ, ਕੱਢ ਦਿਓ, ਕੱਢ ਦਿਓ ਜੀ, ਕੱਟ ਵਾਲਾ ਨਾਲ ਲੈ ਵਾ।
ਵੇਖੋ ਥਣ, ਹਾਂ ਥਣ ਵੀ ਬਾਈ ਆੜਤੀ ਦੇ ਸਰਾਣੇ ਵਰਗਾ ਲੱਗਾ ਐ, ਗੋਲ ਮੋਲ ਥਣ, ਸੁਹਾਰਾ ਥਣ ਜਿਹਨੂੰ ਆਂਦੇ, ਉਹ ਚੀਜ਼ ਆ।
ਸਹੀ ਸਹੀ ਗੱਲ। ਹਾਂ
ਆ ਵੇਖੋ, ਆ ਪਿਛਲੇ ਬੰਨੇ ਵੇਖੋ, ਆ ਦਿੰਦੇ ਆ ਨਾ ਚੜਾਈਆਂ, ਵੇਖੋ ਪੂਰੀ ਫੁੱਲ।
ਹਾਂ ਹਾਂ,
ਤੇ ਮੁੱਲ ਮੱਲ ਹੁਣ ਇਹਦਾ ਵੀ ਕੋਈ ਨਹੀਂ ਆਪਾਂ ਕਰਨਾ, ਉਹਦੇ ਬਰਾਬਰ ਹੀ ਦੇ ਦਾਂਗੇ, ਬਰਾਬਰ ਹੀ ਦੇ ਦਾਂਗੇ।
1.20 ਦੀ ਚਲੋ ਬਰਾਬਰ ਹੀ, ਇੱਕ ਨੰਬਰ ਦੋ ਨੂੰ ਕਹਿ ਕੇ ਬਸ ਠੀਕ ਹੈ।
ਬਾਕੀ ਆਏ ਦਾ ਮਾਨ ਤਾਨ ਹੋ ਜਾਵੇ, ਆਏ ਦਾ ਮਾਨ ਤਾਨ। ਇਹ ਲਾਸਟ ਪੀਸ ਹੈ, ਤੇ ਲਾਸਟ ਪੀਸ ਜਿਹੜਾ ਸਾਡਾ ਹੁੰਦਾ ਉਹ ਤੁਹਾਨੂੰ ਪਤਾ ਵੀ ਉਹਦੇ 'ਚ ਅਸੀਂ ਚੁੱਕਣ ਵਾਲੇ ਕੰਮ ਕਰਦੇ ਨੇ, ਨਾ ਵਜੇ ਕੋਈ ਨਹੀਂ ਵੱਜਦਾ, ਫੋਨ ਤੇ ਆਉਂਦਾ ਰਹੂ ਸਾਰਾ ਦਿਨ, ਸਾਰਾ ਦਿਨ ਫੋਨ ਹੀ ਵੱਜਦਾ ਰਹੇ।
ਹਾਂਜੀ, ਤਿੰਨ ਦਿਨ ਜਾ ਫੋਨ। ਹਾਂ,
ਤੇ ਇਹ ਵੀ ਚਾਰ ਦੰਦ ਆ।
ਇਹ ਵੀ ਚਾਰ ਦਿੰਦੇ।
ਹਾਂ, ਕੰਡੇ ਲਾਵਾਂ ਦੁੱਧ ਇਹਦੇ ਕੋਲ ਹੈਗਾ 9 ਕਿਲੋ, 9 ਹੋ ਜੇ 9.5 ਹੋ ਜੇ, ਇੰਨਾ ਦੁੱਧ ਆ।
ਹਾਂਜੀ, ਹਾਂ,
ਇਹਦੇ ਮਗਰ ਕੱਟੀ ਆ ਤੇ ਵੇਖ ਲਿਬਾਸ ਕੱਲਾ ਕੱਲਾ ਗਿੱਠਾਂ ਗਿੱਠਾਂ ਦੇ ਥਣ ਲੱਗੇ, ਅਜੇ ਚਾਰ ਦੰਦ ਵੀ ਬਰਾਬਰ ਨਹੀਂ ਹੋਈ।
ਝੋਟੀ ਜੋ ਮਰਜ਼ੀ ਹੈ ਝੋਟੀ ਨਸਲ ਦੀ ਬਹੁਤ ਆ। ਅੱਛਾ ਜੀ,
ਹਾਂ, ਤੇ ਪਿਓਰ ਜਿਹੜੀ ਆ ਨਾ ਵੀ ਇਹ ਵੀ ਮੋਹਰਾ ਦੀ ਕੈਟਾਗਰੀ ਦੀ ਆ। ਆਹ ਇਹਦਾ ਬੱਚਾ, ਇਹ ਕੱਟੀ ਆ ਮਗਰ।
ਇਹ ਲੈ ਖੋਲੋ ਜੀ ਵੀ।
ਆ ਫੜੋ ਜੀ ਵੀਰ।
ਲੋ ਜੀ, ਵੱਡੀ ਝੋਟੀ ਹੈ ਵੀ।
ਹਾਂ, ਪੂਰੀ ਵੇਖੋ ਲੈਂਥ ਵਾਲੀ ਆ। ਮੁੱਲ ਨਹੀਂ ਵੱਡਾ, ਮੁੱਲ ਬਸ ਦੇ ਦਿੱਤਾ ਆ ਜੀ।
ਲਾਸਟ ਪੀਸ ਆ ਬਿਲਕੁਲ।
ਆਹ ਗੱਲ, ਮੁੱਲ ਮੁੱਲ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਸ ਬਸ, ਹਾਂ ਆ ਦੇਖੋ, ਬਹੁਤ ਵੱਡੀ ਝੋਟੀ।
ਕੱਟੀ ਇਹ ਵੀ ਜਦੋਂ ਸਾਂਭੀ ਗਈ ਨਾ, ਹਾਂਜੀ, ਫੇਰ ਕੱਟੀ ਆਏਗੀ ਦੁੱਧ ਤੇ। ਤੇ ਕੱਟੀ ਇਹ ਨਹੀਂ ਮੈਂ ਕਹਿੰਦਾ ਕਿ 12 ਜਾਂ 14 ਕਿਲੋ ਦੁੱਧ ਦਊਗੀ, ਹਾਂਜੀ। ਕੱਟੀ 10 ਕਿਲੋ ਦੁੱਧ ਤੋਂ ਨਹੀਂ ਘੱਟ।
ਨਹੀਂ ਘੱਟ।
ਆਰਾਮ ਨਾਲ ਦੁੱਧ 10 ਕਿਲੋ ਦੇਈ ਜਾਣਾ। ਅਗਲੇ ਸਾਲ ਵੀ ਜੀ ਇਹ ਫੇਰ ਵਾਧੇ ਦੀ।
ਬਿਲਕੁਲ।
ਫੇਰ ਜਿੰਨੇ ਦੀ ਮਰਜ਼ੀ ਦੇ। ਇੱਕ ਨਾ ਜਿਹੜੇ ਅੰਦਰ ਬੱਝੇ ਹੁੰਦੇ ਨਾ ਪਸ਼ੂ, ਇਹ ਕੈਮਰੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਘਬਰਾਉਂਦੇ। ਹਾਂ। ਬਾਹਰ ਖੜ੍ਹੇ ਹੋਣ, ਇੰਨਾ ਨਹੀਂ ਕਰਦੇ।
ਨਹੀਂ ਕਰਦੇ।
ਬਾਹਰ ਉਹ ਉੱਥੇ ਖੁਰਲੀ ਤੇ ਹੋਣ ਨਾ, ਫੇਰ ਨਹੀਂ ਇੰਨਾ ਕਰਦੇ। ਇੱਕ ਥੋੜ੍ਹਾ ਜਿਹਾ ਅਸੀਂ ਫਿਰਦੇ ਫੁਰਦੇ ਆਂ, ਤੇ ਉਹਦਾ ਕਰਕੇ ਥੋੜ੍ਹਾ ਜਿਹਾ ਕਰਦੇ। ਇੰਨੀ ਸੀਲ ਇਹ ਵੀ ਦੋਨਾਂ ਪਾਸੇ ਬਹਿ ਕੇ ਭਾਵੇਂ ਚੋ ਲੋ, ਪਰਵਾਹ ਕੋਈ ਨਹੀਂ।
ਠੀਕ ਹੈ।
ਹਾਂ, ਥਣ ਵੇਖਿਓ, ਜਦੋਂ ਪਸਮਾ ਲੱਗੂਗਾ ਨਾ, ਐ ਗਿੱਠ ਗਿੱਠ ਦਾ ਕੱਢਦੀ ਹੈ।
ਠੀਕ।
ਚਵਾਈ ਉਦੋਂ ਮੋਟੀ ਹੈ। ਚਲੋ। ਤੇ ਇਹਦਾ ਮੁੱਲ ਵੈਸੇ 95 ਆ, ਹੁਣ ਮੁੱਲ ਮੱਲ ਕੋਈ ਨਹੀਂ ਜੇ, 85 ਦੀ ਦੇ ਦਾਂਗੇ।
ਚੱਲਣ ਦਿਓ।
ਜੇ ਕੋਈ ਹੋਰ ਕਰਾਉਣਾ ਜੇ ਤਾਂ ਕੋਈ ਗੱਲ ਨਹੀਂ, ਆਪਾਂ ਮਾਣ ਤਾਣ ਕਰ ਦਿਆਂਗੇ ਆਏ।
ਦੋ ਹੀ ਕਰ ਦਈਏ।
ਤਿੰਨ ਹੀ ਕਰ ਛੱਡਾਂਗੇ, 82 ਦੀ ਦੇ 2000 ਨਾਲ ਚਲੋ, ਪੀਸ ਪਰੇ।
82,000 ਦੀ ਲੈ ਜਾਓ। ਬਸ ਠੀਕ ਹੈ।
ਇਹ ਆ ਵੀ ਫੇਰ ਨਵੀਆਂ ਆਉਣ।
ਹਾਂ, ਬਾਅਦ ਵਿੱਚ।
ਕੱਲ੍ਹ ਪਰਸੋਂ ਨੂੰ ਫੇਰ ਨਵੀਆਂ
ਦੇਖੋ ਜੀ, ਤਿੰਨ ਝੋਟੀਆਂ ਪਰ ਤਿੰਨੇ ਆਲਾ
ਹਾਂ, ਲੋ ਘਰ ਲੈ ਕੇ ਮਾਲ ਬਾਈ ਜੀ ਸੋਹਣਾ ਤੇ ਸੁਨੱਖਾ ਆਈਦਾ। ਬਾਕੀ ਦੇਣ ਵਾਲਾ ਉਹ ਪਰਮਾਤਮਾ ਵਾ। ਬਿਲਕੁਲ। ਉਹਦੀ ਕਿਰਪਾ ਵਾ। ਆਹ ਹੁਣ ਕੱਟੀ ਦਾ ਮੁੱਲ ਹੀ ਕੋਈ ਨਹੀਂ।
ਨਾ ਨਾ ਬਾਈ ਜੀ, ਵੇਖੋ ਕਿੱਡੀ ਜ਼ਬਰਦਸਤ
ਏਦਾਂ ਦਾ ਸਮਾਨ ਆ ਇਹ। ਆਹ ਵੇਖੋ, ਆਹ ਕੱਟੀ ਹੈ। ਹਾਂ। ਇਹ ਵੀ ਪਿਓਰ ਕੈਟਾਗਰੀ, ਜੇ ਲੱਭਣ ਜਾਈਏ ਨਾ ਪੈਸੇ ਲੈ ਕੇ, ਤੇ ਕਈ ਵਾਰੀ ਮੱਥੇ ਨਹੀਂ ਲੱਗਦੀ।
ਨਹੀਂ, ਨਹੀਂ ਲੱਗਦੀ।
ਦੋ ਦੋ ਤਿੰਨ ਤਿੰਨ ਦਿਨ ਅਸੀਂ ਫਿਰਦੇ ਆਂ।
ਬਿਲਕੁਲ ਜੀ।
ਬਾਕੀ ਚਲੋ ਉਹ ਦੇਣ ਵਾਲਾ ਵਾਹਿਗੁਰੂ। ਤੇ ਇਹੋ ਹੀ ਬੇਨਤੀਆਂ ਜੀ ਵੀਰ ਜੀ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ, ਤੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਬੜੀ ਮਿਹਨਤ ਜੀ।
ਮਿਹਨਤ, ਮਿਹਨਤ।
ਮੇਰਾ ਇਹ ਨਹੀਂ ਆ ਵੀ ਪਸ਼ੂ ਲੈਣ ਦੇ ਵੇਚ ਜਾਂਦੇ, ਬੜੀ ਮਿਹਨਤ ਕਰਨੀ ਪੈਂਦੀ ਹੈ।
ਬਿਲਕੁਲ ਜੀ।
ਹਾਂਜੀ, ਚਲੋ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਵੈਸੇ।